ਅੱਜ ਅਸੀਂ ਭਾਰਤੀ ਕਿਸਾਨ ਜੂਨੇ ਅਨੇਕਤਾ ਸਿੱਧੂਪੁਰ ਵੱਲੋਂ ਜ਼ਿਲ੍ਹਾ ਫਰੀਦਕੋਟ ਦੇ ਬਲਾਕ ਫਰੀਦਕੋਟ ਵੱਲੋਂ ਇੱਕ ਵੱਡਾ ਟਰੈਕਟਰ ਮਾਰਚ ਕੀਤਾ ਜਾ ਰਿਹਾ ਤੁਸੀਂ ਦੇਖ ਰਹੇ ਹੋ ਕਿ ਪਿਛਲੀ 13 ਫਰਵਰੀ ਤੋਂ ਲੈ ਕੇ ਐ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਵੱਡੇ ਫੋਰਮ ਹੈ ਉਹਨਾਂ ਵੱਲੋਂ ਜਿਹੜਾ ਦਿੱਲੀ ਨੂੰ ਕੂਚ ਕਰਨ ਦਾ ਪ੍ਰੋਗਰਾਮ ਸੀ ਕਿਸਾਨਾਂ ਮਜ਼ਦੂਰਾਂ ਦੀਆਂ ਹੱਕੀ ਮੰਗਾਂ ਨੂੰ ਮਨਵਾਉਣ ਲਈ 13 ਫਰਵਰੀ ਤੋਂ ਦਿੱਲੀ ਵੱਲ ਜਿਹੜਾ ਕੂਚ ਕੀਤਾ ਹੋਇਆ ਗਿਆ ਕਿਸਾਨਾਂ ਵੱਲੋਂ ਸਾਰੀਆਂ ਸਟੇਟਾਂ ਦੇ ਵਿੱਚੋਂ ਤੇ ਭਾਰਤ ਸਰਕਾਰ ਨੇ ਦਿੱਲੀ ਨੂੰ ਜਾਂਦਿਆਂ ਹਰ ਸੜਕਾਂ ਬੁਰੀ ਤਰ੍ਹਾਂ ਬਲਾਕ ਕੀਤੀਆਂ ਵੱਡੇ ਨਾਕਾਬੰਦੀ ਕੀਤੀ ਹੈ ਕੰਡਿਆਲੀਆਂ ਤਾਰਾਂ ਲਾਈਆਂ ਗਈਆਂ ਵੱਡੀ ਫੋਰਸ ਲਾਈ ਗਈ ਹੈ ਕੰਪਨੀਆਂ ਉੱਥੇ ਤੇ ਦੇਸ਼ ਦਾ ਅन्नदाता ਕਿਰਤੀ ਲੋਕ ਆਪਦੀਆਂ ਹੱਕੀ ਮੰਗਾਂ ਨੂੰ ਮਨਵਾਉਣ ਲਈ ਆਪਦੀ ਰਾਜਧਾਨੀ ਵੱਲ ਪੀਸਫੁਲੀ ਆਪਦੇ ਰਾਜਧਾਨੀ ਦੇ ਵਿੱਚ ਆਪਦੀਆਂ ਮੰਗਾਂ ਨੂੰ ਮਨਵਾਉਣ ਗਏ ਹੈ ਤੇ ਭਾਰਤ ਸਰਕਾਰ ਨੇ ਜਿਹੜਾ ਹੈਗਾ ਉਹਨਾਂ ਦੇ ਉੱਤੇ ਵੱਡਾ ਇੱਕ ਗੋਲਾ ਬਰੂਦ ਵਰਸਾ ਕੇ ਸੈਂਕੜੇ ਕਿਸਾਨ ਗੰਭੀਰ ਜ਼ਖਮੀ ਕੀਤੇ ਉੱਥੇ ਸਾਡੇ ਸ਼ੁਭ ਕਰਨ ਸਿੰਘ ਵੱਲੋਂ ਵਰਗੇ ਨੌਜਵਾਨ ਸਿੱਧੀ ਗੋਲੀ ਮਾਰ ਕੇ ਭਾਰਤ ਸਰਕਾਰ ਨੇ ਸ਼ਹੀਦ ਕੀਤੇ ਉਹਨਾਂ ਨੂੰ ਲੈ ਕੇ ਸਾਡੇ ਜਿਹੜਾ ਵੱਖ-ਵੱਖ ਬਾਡਰਾਂ ਦੇ ਉੱਤੇ ਅੰਦੋਲਨ ਸਾਡਾ ਚੱਲ ਰਿਹਾ ਹੈ ਸੰਘਰਸ਼ ਚੱਲ ਰਿਹਾ ਹੈ ਕਿਸਾਨਾਂ ਦਾ ਜਿਹੜੇ ਆ ਮੰਗਾ ਐ ਐਮਐਸਪੀ ਤੇ ਗਰੰਟੀ ਕਾਨੂੰਨ ਲੈਣਾ ਸੀਟੂ ਪਲੱਸ 50% ਦੇ ਮੁਤਾਬਕ ਫਸਲਾਂ ਦੇ ਭਾਹ ਕਿਸਾਨ ਮਜ਼ਦੂਰ ਜਦੋਂ ਜਹਿਤ ਕਰਦਾ ਹੈ 1967-68 ਤੋਂ ਲੈ ਕੇ ਖਾਲੀ ਪਏ ਕੇਂਦਰੀ ਪੂਲ ਭਾਰਤ ਸਰਕਾਰ ਦੇ ਭਰਦਾ ਆ ਅਨਾਜ ਪੱਕੋ ਜੇ ਉਹਨੂੰ ਮੁਨਾਫੇ ਵਾਲਾ ਪਾਣੀ ਮਿਲਿਆ ਉਹ ਕਰਜ਼ਈ ਹੋਇਆ ਹੈ ਕਰਜ਼ੇ ਦੀ ਪੰਡ ਹੈ ਕਿਸਾਨ ਖੁਦ ਕਸ਼ਨੀਆਂ ਕਰ ਰਿਹਾ ਹੈ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ ਹੈ ਇਹਨਾਂ ਹੋਰ ਜਿਹੜੀਆਂ ਪਿਛਲੇ ਮੋਰਚੇ ਦੀਆਂ ਮੰਨੀਆਂ ਹੋਈਆਂ ਮੰਗਾ ਉਹ ਪਾਰ ਸਰਕਾਰ ਨੇ ਲਾਗੂ ਨਹੀਂ ਕੀਤੀਆਂ ਇਹਨਾਂ ਸਾਰਿਆਂ ਨੂੰ ਲਾਗੂ ਕਰਵਾਉਣ ਲਈ ਮੰਗਾ ਨੂੰ ਮਨਵਾਉਣ ਲਈ ਵੱਡੇ ਫੋਰਮ ਹੈ ਤੋਹੇ ਸ਼ੰਭੂ ਵਾਰਡ ਖਨੋਰੀ ਵਾਰਡਰ ਡੱਬਾਲੀ ਵਾਰਡਰ ਇਹਨਾਂ ਵਾਰਡਰਾਂ ਦੇ ਉੱਤੇ ਸੰਘਰਸ਼ ਹੈ ਜਿਹੜਾ ਅੰਦੋਲਨ ਚੱਲ ਰਿਹਾ ਹੈ ਉਸ ਸੰਘਰਸ਼ ਨੂੰ ਲਾਮਬੰਦੀ ਲਈ ਅੱਗੇ ਵਧਾਉਣ ਲਈ ਜਿਹੜਾ ਅੱਜ ਟਰੈਕਟਰ ਮਾਰਚ ਫਰੀਦਕੋਟ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂ ਪਰ ਵੱਲੋਂ ਇੱਕ ਵੱਡਾ ਮਾਰਚ ਇੱਥੇ ਪਿੰਡਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਾ ਹੈ ਥੋੜੇ ਸਮੇਂ ਦੇ ਵਿੱਚ ਸੈਂਕੜੇ ਟਰੈਕਟਰ ਇਕੱਠੇ ਹੋਣੇ ਸੋ ਅੱਜ ਇਹ ਮਾਰਚ ਕੀਤਾ ਜਾ ਰਿਹਾ ਹੈ ਔਰ ਭਾਰਤ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੂੰ ਦੱਸਣਾ ਚਾਹੁੰਦੇ ਆਂ ਜੋ ਕਿ ਤੁਸੀਂ ਦੇਖੋ ਹੁਣ ਚੋਣ ਜਾਬਤਾ ਲੱਗਿਆ ਹੋਇਆ ਹੈ ਚੋਣਾਂ ਹੋ ਜਾਣੀਆਂ ਅਗਲੇ ਮਹੀਨੇ ਤੋਂ ਸ਼ੁਰੂ ਹੋਣੀਆਂ ਹੈ ਤਬਖ ਵਖ ਵਖ ਪਾਰਟੀਆਂ ਪਿੰਡਾਂ ਦੇ ਵਿੱਚ ਫਸਲੀ ਵਟੇਰੇ ਆਪੋ ਆਪਣੇ ਰੰਗ ਬਦਲਾ ਕੇ ਪੱਕੀਆਂ ਫਸਲਾਂ ਦੇ ਮੁਤਾਬਕ ਆਪਣੀਆਂ ਬੋਲੀਆਂ ਬੋਲਦੇ ਆ ਉਹ ਬੋਲੀਆਂ ਬੋਲਣ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਸੱਥਾਂ ਦੇ ਵਿੱਚ ਆ ਕੇ ਵਖ ਵਖ ਪਾਰਟੀਆਂ ਨੇ ਝੂਠ ਮਾਰਨੇ ਤਾਂ ਉਹਨਾਂ ਝੂਠਾਂ ਦੇ ਹਵਾ ਨੂੰ ਥੰਮਣ ਲਈ ਜਿੱਥੇ ਉਹ ਆਪਦੀਆਂ ਰੈਲੀਆਂ ਕਰ ਰਿਹਾ ਰਾਜਨੀਤਿਕ ਰੈਲੀਆਂ ਪਾਰਟੀਆਂ ਕਰ ਰਹੀਆਂ ਵਖ ਵਖ ਪਾਰਟੀਆਂ ਕਰ ਰਹੀਆਂ ਕੋਈ ਪੰਜਾਬ ਬਚਾਓ ਨਾਤੇ ਕਰ ਰਿਹਾ ਕੋਈ ਹੋਰ ਕਰ ਰਿਹਾ ਉਹਨਾਂ ਦੇ ਬਰਾਬਰ ਪੈਰਲਰ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਤੇ ਉਸ ਮੋਰਚੇ ਨੂੰ ਅੱਗੇ ਵਧਾਉਣ ਲਈ ਉਹਨਾਂ ਦੇ ਬਰਾਬਰ ਰੈਲੀਆਂ ਕਿਸਾਨਾਂ ਦੀਆਂ ਵੀ ਚੱਲਣਗੀਆਂ ਆ ਜਿਹੜੀ ਅੱਜ ਟਰੈਕਟਰ ਰੈਲੀ ਹੈ ਇਹ ਕਿਸਾਨਾਂ ਦੀ ਉਹਨਾਂ ਸਿਆਸੀ ਪਾਰਟੀਆਂ ਦੀ ਜਿਨ੍ਹਾਂ ਨੇ ਆ ਕੇ ਸੱਥਾਂ 'ਚ ਸਦਾ ਝੂਠ ਬੋਲਿਆ ਅੱਗੇ ਨਵੇਂ ਹੋਰ ਝੂਠ ਬੋਲਣ ਜਾਣਗੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਮੰਨਣ ਦੀ ਬਜਾਏ ਮੂਹਰੋਂ ਹਿੱਕ 'ਚ ਗੋਲੀਆਂ ਮਾਰਨਗੇ ਉਹਨਾਂ ਨੂੰ ਸਬਕ ਸਿਖਾਉਣਾ ਹੈ ਆ ਸੱਥਾਂ ਦੇ ਵਿੱਚ ਟਰੈਕਟਰ ਜਾਣਗੇ ਹੋਕਾ ਦੇਣਗੇ ਉਹਨਾਂ ਦੇ ਖਿਲਾਫ ਕਿ ਇਹਨਾਂ ਲੋਕਾਂ ਨੇ ਸਾਡੇ ਨੌਜਵਾਨ ਸ਼ੁਕਰਨ ਬੱਲੋ ਸਿੰਘ ਬੱਲੋ ਵਰਗੇ ਸ਼ਹੀਦ ਕੀਤੇ ਇਹਨਾਂ ਨੂੰ ਪਿੰਡਾਂ ਦੀ ਦਹਲੀਜ਼ ਦੇ ਉੱਤੇ ਨਹੀਂ ਚੜਨ ਦੇਣਾ ਇਹਨਾਂ ਨੂੰ ਟੱਕਰ ਦੇਣੀ ਹੈ ਇਹਨਾਂ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ ਇਹ ਗੱਲਾਂ ਜਿਹੜੀਆਂ ਸਾਡਾ ਮੋਰਚਾ ਸੁਨੇਹਾ ਦੇ